ਤੁਸੀਂ ਦੇਖ ਰਹੇ ਹੋ Ajit Web TV, ਮੈਂ ਹਾਂ ਤੁਹਾਡੇ ਨਾਲ ਰਣਜੀਤ ਸਿੰਘ। ਆਪਾਂ ਸਦਰ ਥਾਣਾ ਵਿੱਚ ਖੜ੍ਹੇ ਹਾਂ। ਹੁਣ ਆਪਾਂ ਗੱਲਬਾਤ ਕਰਾਂਗੇ ਸਦਰ ਥਾਣਾ ਦੇ ਮੁਖੀ ਸਰਦਾਰ ਅ, ਗੁਰਸੇਵਕ ਸਿੰਘ ਸਿੱਧੂ ਜੀ ਨਾਲ। ਅ, ਇਹ ਪਤਾ ਲੱਗਾ ਕਿ ਥੋੜ੍ਹੇ ਕੁ ਦਿਨ ਪਹਿਲਾਂ ਗਗਨ ਚੌਂਕ ਤੋਂ ਅ, ਕਾਰ ਸਵਾਰਾਂ ਨੇ ਇੱਕ ਮੋ- ਅ, ਬੜੇ ਨਾਟਕੀ ਢੰਗ ਨਾਲ Three wheeler ਸਵਾਰ ਕੋਲੋਂ ਅ, ਉਹਦਾ Three wheeler ਖੋਹ ਲਿਆ ਸੀਗਾ, ਪਿਸਟਲ ਤੇ ਪਿਸਟਲ ਦਿਖਾ ਕੇ ਉਹਦੇ ਕੋਲੋਂ ਉਹਦਾ ਅ, ਖੋਹ ਲਿਆ ਸੀਗਾ, Three wheeler ਖੋਹ ਲਿਆ ਸੀਗਾ ਅਤੇ ਨਾਲ ਉਸ ਨੂੰ ਗਾਲੀ ਗਲੋਚ ਕੀਤਾ, ਕੁੱਟਮਾਰ ਕੀਤੀ ਅਤੇ ਉਸ ਦਾ ਨਾਲ ਦੀ ਨਾਲ ਹੀ ਇਹਨਾਂ ਨੇ ਅ, ਮੋਬਾਈਲ ਵੀ ਖੋਹ ਲਿਆ ਸੀਗਾ। ਆਪਾਂ ਇਸ ਸੰਬੰਧ ਦੇ ਵਿੱਚ ਇੱਕ ਥਾਣਾ ਮੁਖੀ ਸਰਦਾਰ ਗੁਰਸੇਵਕ ਸਿੰਘ ਸਿੱਧੂ ਨਾਲ ਗੱਲਬਾਤ ਕਰਦੇ ਹਾਂ ਕਿ ਕਿੰਨਾ ਟਾਈਮ ਦੇ ਵਿੱਚ ਉਹਨਾਂ ਨੇ ਇਹ ਜਿਹੜਾ ਸਾਰਾ ਸੀਗਾ ਇਹ ਟ- ਕੇਸ ਟਰੇਸ ਕਰ ਲਿਆ।
ਜੀ, ਮਾਨਯੋਗ ਡੀਆਈਜੀ ਪਟਿਆਲਾ ਰੇਂਜ ਸ਼੍ਰੀ ਕੁਲਦੀਪ ਸਿੰਘ ਚਹਿਲ ਤੇ ਐਸਐਸਪੀ ਪਟਿਆਲਾ ਸ਼੍ਰੀ ਵਰੁਣ ਸ਼ਰਮਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜੀ ਪਟਿਆਲਾ ਪੁਲਿਸ ਆ, ਉਹ ਹਮੇਸ਼ਾ ਹੀ ਜਿਹੜੀ ਨਸ਼ੇ ਨੂੰ ਸਮੇਂ ਸਿਰ ਡਿਟੈਕਟ ਕਰਨ ਦੇ ਵਿੱਚ ਕਾਮਯਾਬ ਰਹੀ ਆ। ਸਾਡੇ ਕੋਲ ਇੱਕ ਸ- ਅ, ਸੋਲਾਂ ਤਰੀਕ ਨੂੰ ਰਾਜਨ ਸਨ ਆਫ ਬੂਟਾ ਰਾਮ, ਜਿਹੜੇ ਪੁਰਾਣੇ ਰਾਏਪੁਰੇ ਦੇ ਰਹਿਣ ਵਾਲੇ ਆ, ਅ, ਉਹਨਾਂ ਨੇ ਇੱਕ ਜਿਹੜਾ ਉਹਨਾਂ ਨਾਲ ਇੱਕ ਇਨਸੀਡੈਂਟ ਹੋਇਆ ਸੀ, ਜਿਹਦੇ ਵਿੱਚ ਉਹ ਉਹਨਾਂ ਦੇ ਕਹਿਣ ਮੁਤਾਬਕ ਉਹ ਸੋਲਾਂ ਤਰੀਕ ਨੂੰ ਸਵੇਰੇ ਤਿੰਨ ਸਵਾ ਤਿੰਨ ਵਜੇ ਗਗਨ ਚੌਂਕ ਖੜ੍ਹਾ ਸੀ ਆਟੋ ਲੈ ਕੇ। ਤੇ ਅ, ਕੀ ਹੁੰਦਾ, ਤਿੰਨ ਬੰਦੇ ਗੱਡੀ ਵਿੱਚ ਆਉਂਦੇ ਆ, ਜਿਹਦੇ ਵਿੱਚੋਂ ਦੋ ਬੰਦੇ ਉਤਰ ਕੇ ਉਹਨਾਂ ਨੂੰ ਅ, ਜੀਰਕਪੁਰ ਜਾਣ ਵਾਸਤੇ ਉਹਦੇ ਨਾਲ ਗੱਲ ਕਰਦੇ ਆ ਤੇ ਹਜ਼ਾਰ ਰੁਪਏ ਦੇ ਵਿੱਚ ਗੱਲ ਤੈਅ ਹੁੰਦੀ ਹੈ ਪੰਜ ਪੰਜ ਸੌ ਦੋਨਾਂ ਦੀ। ਤੇ ਉਸ ਤੋਂ ਬਾਅਦ ਉਹ ਦੋਨੋਂ ਨੂੰ ਨਾਲ ਲੈ ਕੇ ਜਿਹੜਾ ਆਪਣੇ ਆਟੋ ਦੇ ਵਿੱਚ ਬਿਠਾ ਕੇ ਜੀਰਕਪੁਰ ਵੱਲ ਨੂੰ ਚਲੇ ਜਾਂਦੇ ਆ। ਤੇ ਉਹ ਅੱਗੇ ਸੀ ਐਨ ਜੀ ਪੰਪ ਤੋਂ ਸੀ ਐਨ ਜੀ ਪਵਾ ਕੇ ਜਦੋਂ ਅੱਗੇ ਨਿਕਲਦੇ ਆ, ਪ੍ਰਾਈਮ ਹੱਬ ਕੋਲ ਜਾ ਕੇ ਜਿਹੜੇ ਉਹ ਦੋਨੇ ਮੁੰਡੇ ਆ, ਉਹ ਉਹਨਾਂ ਚੋਂ ਇੱਕ ਜਿਹੜਾ ਮੁੰਡਾ ਉਹ ਆਪਣੇ ਉਹਦੇ ਡਰਾਈਵਰ ਦੇ, ਜਿਹੜਾ ਆਟੋ ਡਰਾਈਵਰ ਆ, ਉਹਦੇ ਕੰਨ 'ਤੇ ਪਿਸਟਲ ਤਾਣ ਕੇ ਉਹਨੂੰ ਅ, ਕਾਬੂ ਵਿੱਚ ਕਰ ਲੈਂਦਾ ਤੇ ਉਹਨੂੰ ਪਿੱਛੇ ਬਿਠਾ ਲੈਂਦਾ ਤੇ ਆਪ ਆਟੋ ਚਲਾਉਣ ਲੱਗ ਜਾਂਦੇ ਆ। ਤੇ ਆਲਮਪੁਰ ਕੱਟ 'ਤੇ ਜਾ ਕੇ ਉਹਨੂੰ ਆਟੋ 'ਚ ਉਤਾਰ ਕੇ ਤੇ ਆਟੋ ਯੂ ਟਰਨ ਮਾਰ ਕੇ ਤੇ ਨਿਕਲ ਜਾਂਦੇ ਆ ਉੱਥੋਂ। ਜਦੋਂ ਸਾਡੇ ਕੋਲ ਇਹ ਇਨਸੀਡੈਂਟ ਰਿਪੋਰਟ ਹੋਇਆ ਤਾਂ ਅਸੀਂ ਤੁਰੰਤ ਅ, ਕਾਰਵਾਈ ਕਰਦੇ ਹੋਏ ਪਰਚਾ ਦਰਜ ਕੀਤਾ। ਪਰਚਾ ਦਰਜ ਅ, ਜਿਹੜਾ ਸਾਡੇ ਕੋਲ ਨੱਬੇ ਨੰਬਰ ਐਫ ਆਈ ਆਰ ਸੋਲਾਂ ਅੱਠ ਪੱਚੀ ਦੀ ਅੰਡਰ ਸੈਕਸ਼ਨ ਤਿੰਨ ਸੌ ਨੌ ਤਿੰਨ ਤੇ ਇਕਾਹਠ ਬੀ ਐਨ ਐਸ ਤੇ ਪੱਚੀ ਚੁਰੰਜਾ ਉਨਾਹਠ ਤਹਿਤ ਅਸੀਂ ਪਰਚਾ ਦਰਜ ਕੀਤਾ। ਦੌਰਾਨੇ ਤਫਤੀਸ਼ ਜਿਹੜਾ ਸਾਡੇ ਕੋਲੇ ਟੈਕਨੀਕਲ ਤੇ ਜਿਹੜੀ ਹੈਲਪ ਦੇ ਨਾਲ ਅਸੀਂ ਇਸ ਅ, ਜਿਹੜਾ ਸੀ ਸੀ ਟੀ ਵੀ ਕੈਮਰੇ ਚੈੱਕ ਕੀਤੇ ਆ, ਤਾਂ ਦੌਰਾਨੇ ਤਫਤੀਸ਼ ਅਸੀਂ ਇਹਦੇ ਵਿੱਚੋਂ ਜਿਹੜਾ ਗੱਡੀ ਨੰਬਰ ਸਾਨੂੰ ਜੋ ਅਸੀਂ ਫਾਈਂਡ ਆਊਟ ਕੀਤਾ P B zero one D ਤੇਤੀ ਸੱਤਰ ਵੈਗਨਰ ਗੱਡੀ, ਤੇ ਉਹ ਗੱਡੀ ਆਇਡੈਂਟੀਫਾਈ ਕਰਕੇ ਉਹ ਜਿਹੜੀ ਗੱਡੀ ਆ ਅ, ਉਹ ਸਾਨੂੰ ਲੁਧਿਆਣੇ ਦੇ ਅ, ਕਿਸੇ ਐਡਰੈਸ 'ਤੇ ਮਿਲੀ। ਜਦੋਂ ਅਸੀਂ ਇਹਦੇ ਵਿੱਚ ਅੱਗੇ ਤਹਿਕੀਕਾਤ ਕੀਤਾ ਤਾਂ ਸਾਨੂੰ ਕੀ ਅ, ਸਤਾਰਾਂ ਤਰੀਕ ਨੂੰ ਸ਼ਾਮ ਨੂੰ ਸਰ ਦੌਰਾਨੇ ਤਫਤੀਸ਼ ਜਿਹੜੀ ਇਹ ਅਸੀਂ ਗੱਡੀ ਆ, ਜਦੋਂ ਸਾਡੀ ਜਿਹੜੀ ਪੁਲਿਸ ਪਾਰਟੀ ਗਸ਼ਤ ਕਰ ਰਹੀ ਸੀ, ਸਮੇਤ ਤਿੰਨੇ ਜਿਹੜੇ ਇਹਦੇ 'ਚ ਜਿਹੜੇ ਬੰਦੇ ਬੈਠੇ ਸੀ, ਇਹ ਇਹਨਾਂ ਨੂੰ ਅਸੀਂ ਅ, ਹਾਈਵੇ ਤੋਂ ਰਾਉਂਡ ਅਪ ਕੀਤਾ ਤੇ ਰਾਉਂਡ ਅਪ ਕਰਕੇ ਪੁੱਛਗਿੱਛ ਤੇ ਪਤਾ ਲੱਗਿਆ ਕਿ ਇਹ ਬੰਦਿਆਂ ਨੇ ਉਸ ਰਾਤ ਸਵੇਰੇ ਵਾਰਦਾਤ ਕੀਤੀ ਸੀ। ਇਹਨਾਂ ਨੂੰ ਅਸੀਂ ਅਰੈਸਟ ਕਰਕੇ ਪੁਲਿਸ ਰਿਮਾਂਡ ਹਾਸਲ ਕੀਤਾ। ਦੌਰਾਨੇ ਪੁਲਿਸ ਰਿਮਾਂਡ ਸਾਡੇ ਕੋਲ ਇਹਨਾਂ ਨੇ ਅ, ਇਹ ਮੰਨਿਆ ਕਿ ਅਸੀਂ ਸੋਲਾਂ ਤਰੀਕ ਦੀ ਸਵੇਰ ਇਹ ਜਿਹੜੀ ਵਾਰਦਾਤ ਕੀਤੀ ਹੈ।
ਮੇਰਾ ਨਾਮ ਰਾਜਨ ਹੈ ਜੀ ਸਰ।
ਸਾਹਮਣੇ ਦੇਖ ਕੇ,
ਕਿੱਥੋਂ ਦੇ ਰਹਿਣੇ ਵਾਲੇ ਆ?
ਮੈਂ ਪੁਰਾਣਾ ਰਾਜਪੁਰਾ ਜੀ, ਗਾਂਧੀ ਕਲ।
ਇਹ ਕਿੱਦਾਂ ਆਟੋ ਖੋਇਆ ਸੀ ਤੁਹਾਡਾ ਇਹ?
ਇਹ ਮੇਰੇ ਤੋਂ ਸਰ ਸਾਢੇ ਤਿੰਨ ਵਜੇ ਰਾਤ ਨੂੰ, ਸੋਲਾਂ ਤਰੀਕ ਦੀ ਰਾਤ ਨੂੰ ਵੀ ਸਵੇਰ ਨੂੰ ਜੀ, ਤੇ ਮੇਰੇ ਤੋਂ ਆਟੋ ਖੋਹ ਲਿਆ ਜੀ ਇਹਨਾਂ ਨੇ ਪਿਸਟਲਾਂ ਦਿਖਾ ਕੇ ਮੁੰਡਿਆਂ ਨੇ।
ਸਾਹਮਣੇ।
ਤੁਸੀਂ ਕਿੱਥੇ ਖੜੇ ਸੀਗੇ?
ਮੈਂ ਜੀ ਉਰੇ ਮੈਂ ਬਾਈਪਾਸ ਤੇ ਖੜਾ ਤਾ ਜੀ, ਮੈਨੂੰ ਉਰ ਤੋਂ ਵੀ ਵੀ ਐਵੇਂ ਕਰਕੇ ਲੈ ਗਏ ਵੀ ਸਵਾਰੀ ਦੇ ਰੇਟ 'ਚ। ਮੈਨੂੰ ਕਹਿੰਦੇ ਜੀਰਕਪੁਰ ਜਾਣਾ, ਤੇ ਰਸਤੇ 'ਚ ਜਾ ਕੇ ਮੁੰਡਿਆਂ ਨੇ ਮੈਨੂੰ ਪਿਸਟਲਾਂ ਦਿਖਾ ਕੇ ਤੇ ਮੇਰੇ ਤੋਂ ਆਟੋ ਖੋਹ ਲਿਆ ਜੀ ਇਹਨਾਂ ਨੇ।
ਹੂੰ।
ਅੱਛਾ,
ਹਾਂਜੀ।
ਕੁਝ ਹੋਰ ਕਿਹਾ ਤੁਹਾਨੂੰ ਉੱਥੇ ਉਹਨਾਂ ਨੇ? ਕੀ ਕੀ ਲੈ ਗਏ ਸੀਗੇ ਤੁਹਾਡਾ?
ਨਹੀਂ, ਮੈਨੂੰ ਕਹਿੰਦੇ ਨੇ ਤਾਂ ਤੈਨੂੰ ਜਾਨ ਤੋਂ ਮਾਰ ਦਾਂਗੇ, ਵੀ ਥੱਲੇ ਹੋ ਜਾ, ਵੀ ਭ- ਵੀ ਨਿਕਲ ਜਾ। ਗਾਲਾਂ ਗੂਲਾਂ ਕੱਢ ਕੇ ਇਹਨਾਂ ਨੇ ਮੈਨੂੰ ਤਾਰ ਕੇ ਤੇ ਆਪ ਵੀ ਭੱਜ ਗਏ ਉੱਥੋਂ।
ਇਹ ਕਿੱਥੋਂ ਕਿੱਥੋਂ ਦੇ ਰਹਿਣੇ ਵਾਲੇ ਨੂੰ ਪਤਾ ਲੱਗਿਆ?
ਇਹ ਨਹੀਂ ਪਤਾ ਸਰ, ਇਹਨਾਂ ਦੇ ਪੁਲਿਸ ਨੂੰ ਪਤਾ ਜੀ।
ਕੀ ਕੀ ਲੈ ਗਏ ਸੀਗੇ ਤੁਹਾਡਾ?
ਹਾਂਜੀ, ਮੇਰਾ ਸਰ ਆਟੋ, ਮੋਬਾਈਲ ਤੇ ਪੈਸੇ ਲੈ ਗਏ ਨੇ ਜੀ।
ਇਹ ਇਹ ਕੀ ਚੀਜ਼ 'ਚ ਸੀਗੇ?
ਕਿੰਨੇ ਪੈਸੇ ਸੀਗੇ?
ਇਹ ਜੀ ਪਿੱਛੇ ਕਾਰ 'ਚ ਤੇ ਸੀ ਆਪਣੀ, ਪਿੱਛੇ ਕਾਰ ਤੀ ਜੀ।
ਜਦੋਂ ਤੁਹਾਡੇ ਨਾਲ ਗੱਲ ਹੋਈ ਉਦੋਂ ਕਾਰ 'ਚ ਬੈਠੇ ਸੀਗੇ?
ਕਿੰਨੇ ਪੈਸੇ ਲਏ?
ਨਹੀਂ ਨਹੀਂ, ਵੀ ਦੋ ਦੋ ਮੁੰਡੇ ਬਾਹਰ ਤੇ ਜੀ, ਵੀ ਇਹ ਜਿਹੜੀ ਕਾਰ ਤੀ ਜੀ ਇਹ ਬਾਅਦ 'ਚ ਪਿੱਛੇ ਲੱਗੀ ਜੀ ਮੇਰੇ।
ਨਹੀਂ ਨਹੀਂ, ਜਦੋਂ ਤੁਹਾਡੇ ਨਾਲ ਗੱਲ ਕੀਤੀ ਇਹਨਾਂ ਨੇ, ਉਹ ਉਦੋਂ ਕਾਰ 'ਚ ਉਤਰੇ ਸੀਗੇ ਇਹ?
ਹਾਂਜੀ। ਹਾਂਜੀ, ਇਹ ਕਾਰ 'ਚੋਂ ਉ- ਉਤਰੇ ਜੀ।
ਤੁਹਾਨੂੰ ਕਿਹਾ ਵੀ ਜੀ ਜੀਰਕਪੁਰ ਜਾਣਾ ਹੈ?
ਹਾਂਜੀ, ਜੀਰਕਪੁਰ ਜਾਣਾ ਜੀ ਦੋ ਜਣਿਆਂ ਨੇ।
ਤੇ ਤੁਸੀਂ ਆਪਣੇ ਜ- ਮਤਲਬ ਕਿ ਜ਼ਿਲ੍ਹੇ ਤੁਹਾਨੂੰ ਉਤਾਰ ਕੇ ਗਏ ਸੀਗੇ, ਉਸ ਤੋਂ ਬਾਅਦ ਤੁਸੀਂ ਪੁਲਿਸ ਤੇ ਕਰ ਉਹ- ਤੇ ਮਤਲਬ ਕਿਹਨੂੰ, ਪ੍ਰਸ਼ਾਸਨ ਨੂੰ ਬੁਲਾਇਆ ਸੀ, ਪੁਲਿਸ ਨੂੰ ਬੁਲਾਇਆ ਸੀ, ਕਿਹਨੂੰ ਬੁਲਾਇਆ ਸੀ?
ਹਾਂਜੀ, ਮੈਂ ਪੁਲਿਸ ਜੀ ਨੂੰ ਮੈਂ ਪੁਲਿਸ ਨੂੰ ਫੋਨ ਕੀਤਾ ਜੀ ਸੌ ਨੰਬਰ 'ਤੇ ਜੀ, ਤੇ ਸ- ਵੀ ਸਵੇਰੇ ਛੇ ਵਜੇ ਜੀ ਮੇਰੇ ਕੋਲ ਡੀਐਸਪੀ ਸਾਹਿਬ ਜੀ ਦਾ ਫੋਨ ਆ ਗਿਆ ਸੀ ਜੀ, ਉੱਥੇ ਵੀ ਮੌਕੇ
ਠੀਕ ਹੈ।
ਸਾਹਮਣੇ।
ਵਾਰਦਾਤ 'ਤੇ ਪਹੁੰਚ ਗਏ ਤੇ ਜੀ ਉਹ।
ਅੱਛਾ।
ਹਾਂਜੀ, ਤੇ ਬਾਅਦ ਚ ਐਸਓਚ ਸਾਹਿਬ ਨੇ ਸਾਰਾ ਦਿਨ ਮੇਰੀ ਮਦਦ ਕੀਤੀ ਜੀ, ਮੈਨੂੰ ਆਟੋ ਤੇ ਮੇਰਾ ਮੋਬਾਈਲ ਰਿਕਵਰ ਕਰਾ ਦਿੱਤਾ ਜੀ।
ਮਤਲਬ ਪੁਲਿਸ ਵਾਲਿਆਂ ਨੇ ਚੌਵੀ ਘੰਟੇ ਦੇ ਵਿੱਚ ਵਿੱਚ ਰਿਕਵਰ ਕਰ।
ਹਾਂਜੀ, ਚੌਵੀ ਘੰਟੇ ਤੋਂ ਵੀ ਪਹਿਲਾਂ ਹੀ ਸ- ਵੀ ਰਿਕਵਰ ਕਰ ਲਿਆ ਜੀ ਇਹਨਾਂ ਨੇ, ਮੁੰਡੇ ਫੜ ਲਏ ਜੀ ਤੇ ਆਟੋ ਵਗੈਰਾ ਲੈ ਲਏ ਜੀ।